ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਸਾਡੇ ਟਿਕਟੌਕ ਪਰਿਵਾਰ ਦਾ? ਅੱਜ ਮੈਂ ਆਈ ਹਾਂ ਜੀ ਗਰੋਸ ਹੈਂਡਲ, ਜਿਹੜੀ ਸਾਡੇ ਨੇੜੇ ਮਾਰਕੀਟ ਆ। ਕਾਫੀ ਜਾਣੇ ਪੁੱਛਦੇ ਨੇ ਕਿ ਕਿਹੜੀ ਮਾਰਕੀਟ ਆ ਤੁਹਾਡੇ ਸ਼ਹਿਰ ਜਿੱਥੋਂ ਤੁਸੀਂ ਦੁਕਾਨ ਦਾ ਸਮਾਨ ਲਿਆਉਂਦੇ ਹੋ। ਅੱਜ ਧੁੱਪ ਵੀ ਚੰਗੀ ਆ ਤੇ ਮੈਂ ਦਿਖਾਉਣੀ ਆ ਵੀ ਕਿੱਦਾਂ ਦਾ ਸਮਾਨ ਹੈ ਤੇ ਕੀ ਕੀ ਸਮਾਨ ਹੈਗਾ। ਤੇ ਜਿਨ੍ਹਾਂ ਨੂੰ ਵੀ ਚਾਹੀਦਾ ਆਪਣੇ ਦੁਕਾਨਾਂ ਲਈ, ਰੈਸਟੋਰੈਂਟਾਂ ਲਈ ਸਮਾਨ, ਤਾਂ ਤੁਸੀਂ ਇੱਥੇ ਆ ਸਕਦੇ ਹੋ। ਲੂਨੇਬਰਗ ਸ਼ਹਿਰ ਦੇ ਵਿੱਚ ਹੈ ਜੀ ਇਹ ਮਾਰਕੀਟ। ਹੋਰ ਵੀ ਸ਼ਹਿਰਾਂ 'ਚ ਹੋਣੀ ਆ ਵੱਡਿਆਂ 'ਚ, ਪਰ ਅਸੀਂ ਤਾਂ ਇੱਥੋਂ ਲੂਨੇਬਰਗ ਤੋਂ ਹੀ ਲੈਂਦੇ ਹਾਂ। ਮੈਂ ਨਾਮ ਦਿਖਾਉਂਦੀ ਹਾਂ ਤੁਹਾਨੂੰ। ਹਾਂਜੀ, ਇਹ ਹੈਗਾ ਗਰੋਸ ਹੈਂਡਲ ਲਿਖਿਆ ਹੋਇਆ, ਹੈਂਡਲਸ ਆਫ ਐਚ ਦੇ ਵਿੱਚ ਜਿਹੜਾ ਲਿਖਿਆ ਹੋਇਆ, ਉਹ ਹੈਗੀ ਹੈ ਮਾਰਕੀਟ। ਕਾਫੀ ਸਮਾਨ ਲੱਭ ਜਾਂਦਾ। ਹੁਣ ਤਾਂ ਚਲੋ ਫੁੱਲ ਬੂਟੇ ਵੀ ਆਏ ਹੋਏ ਨੇ। ਛੋਟੀ ਜਿਹੀ ਵੀਡੀਓ ਬਣਾਉਂਗੀ, ਜਲਦੀ ਜਲਦੀ ਨਿਬੇੜਦੇ ਹਾਂ ਤੇ ਚੱਕ ਲਈਏ ਅਸੀਂ ਵੀ ਆਪਣੀ ਗੱਡੀ। ਇੱਦਾਂ ਦਾ ਬਣਿਆ ਹੋਇਆ ਜੀ ਪਾਸ ਆ ਜਿਹੜਾ, ਜਿਹੜੇ ਆਪਦੀ ਸੈਲਫ ਸਟੈਂਡਿੰਗ ਕਰਦੇ ਨੇ ਨਾ, ਜਿਨ੍ਹਾਂ ਦਾ ਆਪਣਾ ਕੋਈ ਕੰਮ ਆ, ਮੈਂ ਤਾਂ ਸੁਣਿਆ ਵੀ ਉਹਨਾਂ ਦੇ ਵੀ ਬਣਦੇ ਨੇ, ਬਾਕੀ ਪਤਾ ਨਹੀਂ। ਜੇ ਤੁਸੀਂ ਪੁੱਛਣਾ ਹੋਇਆ ਤਾਂ ਤੁਸੀਂ ਪੁੱਛ ਵੀ ਸਕਦੇ ਹੋ। ਤੇ ਦਿਖਾ ਕੇ ਇਹਨਾਂ ਨੂੰ ਐਂਟਰੀ ਕਰਨੀ ਪੈਂਦੀ ਹੈ। ਹਾਏ, schönen guten Tag।
Bestellst du mir welche, bitte?
ਹਾਂ। ਪਹਿਲਾਂ ਤਾਂ ਐਂਟਰੀ ਦੇ ਵਿੱਚ ਹੀ ਸਾਰਾ ਰੈਸਟੋਰੈਂਟਾਂ ਦਾ ਸਮਾਨ ਹੈ ਜੀ, ਜਿਹੜਾ ਵੀ ਤੁਹਾਨੂੰ ਚਾਹੀਦਾ ਹੋਇਆ। ਆ ਜਿਵੇਂ ਓਪਨ ਪਏ ਨੇ, ਜਿੱਦਾਂ ਮੈਟਰੋ ਮਾਰਕੀਟ ਆ ਨਾ, ਸੇਮ ਉਦਾਂ ਦੀ ਹੀ ਹੈਗੀ ਆ ਵੀ ਹੈਂਡਲਸ ਆਫ ਦੀ। ਕਾਫੀ ਚੀਜ਼ਾਂ ਨੇ। ਆ ਸਾਰੇ ਇਲੈਕਟ੍ਰੋਨਿਕ ਗ੍ਰੇਟ ਵਗੈਰਾ ਪਏ ਨੇ, ਫਲਟੂਜ਼ਰ ਪਏ ਨੇ, ਫਰਿੱਜਾਂ ਪਈਆਂ ਨੇ, ਸਾਰਾ ਕੁਛ ਹੀ ਇਲੈਕਟ੍ਰੋਨਿਕ ਸਮਾਨ A to Z ਮਿਲ ਜਾਂਦਾ ਵਾ ਦੁਕਾਨਾਂ ਦਾ। ਤੇ ਜੀ ਸਭ ਕੁਛ ਹੀ ਲੱਭ ਜਾਂਦੀਆਂ ਆ, ਇਲੈਕਟ੍ਰੋਨਿਕ ਚੀਜ਼ਾਂ ਨੇ, ਮੈਕਸੀਆਂ ਵਗੈਰਾ ਸਾਰਾ ਕੁਛ ਹੀ ਆ A to Z। ਤੇ ਇੱਧਰ ਹੈਗਾ ਕੱਪੜੇ ਦਾ ਸਟਾਕ। ਕੱਪੜੇ ਵੀ ਇੱਦਾਂ ਕੁਛ ਮੈਨੂੰ ਤਾਂ ਸਸਤੇ ਅਜੇ ਤੱਕ ਨਹੀਂ ਲੱਭੇ ਇਹਨਾਂ ਦੇ। ਪ੍ਰਾਈਜ਼ ਫੱਟੇ ਚੱਕ ਹੁੰਦੇ ਨੇ, ਜਿੱਦਾਂ 29 ਯੂਰੋ ਦੀ ਪੈਂਟ ਹੀ ਹੈ। ਤੇ ਬਾਕੀ ਜਿਨ੍ਹਾਂ ਨੇ ਲੈਂਦੇ ਵੀ ਨੇ ਲੋਕ ਇੱਥੋਂ, ਕੱਪੜੇ ਵੀ ਨੇ, ਸਾਰਾ ਕੁਛ ਹੀ ਹੈਗਾ। ਕਾਫੀ ਵੱਡਾ ਸਟੋਰ ਹੈ ਪਿੱਛੇ ਤੱਕ। ਜਿੱਦਾਂ ਬੱਚਿਆਂ ਦੇ ਸਕੂਲ ਦਾ ਸਮਾਨ ਹੈਗਾ, ਸਟੇਸ਼ਨਰੀ ਦਾ ਕਹਿ ਸਕਦੇ ਹਾਂ ਆਪਾਂ, ਸਾਰਾ ਉਹ ਸਮਾਨ ਹੈ। ਇੱਧਰ ਆ ਗਏ ਭਾਂਡੇ ਟੀਂਡੇ, ਲਕੜਮ ਲਕੜਮ। ਇਹ ਆ ਗਏ ਭਾਂਡੇ ਜਿਹੜੇ ਵਰਤਦੇ ਹਾਂ ਆਪਾਂ। ਇਹ ਸਾਰਾ ਸਮਾਨ ਘਰ ਨੂੰ ਤਾਂ ਆਪਾਂ ਘੱਟ ਹੀ ਲੈਂਦੇ ਹਾਂ। ਸਾਰੇ ਭਾਂਡੇ।
ਕੱਚ ਦਾ ਸਮਾਨ ਆ ਗਿਆ। ਭਾਂਡੇ ਟੀਂਡੇ ਥਾਂ ਥਾਂ ਤੇ ਨੇ ਜੀ ਇਹਨਾਂ ਦੇ ਸਮਾਨ ਨਿੱਕਾ ਨਿੱਕਾ ਵਾਹਵਾ ਹੀ ਰਗਾਲਾਂ 'ਚ ਰੱਖਿਆ ਹੋਇਆ। ਤੇ ਇੱਧਰ ਹੈਗਾ ਡੈਕੋਰੇਸ਼ਨ ਦਾ ਸਮਾਨ ਸਾਰਾ। ਆਹ ਪਰਫਿਊਮ ਆ ਗਏ ਜਿਹੜੇ ਆਪਾਂ ਘਰਾਂ 'ਚ ਰੱਖਦੇ ਹਾਂ ਉੱਦਾਂ, ਤੇ ਬਾਕੀ ਸਾਰਾ ਡੈਕੋਰੇਸ਼ਨ ਦਾ ਸਮਾਨ ਵੀ ਹੈ। ਆਹ ਚੀਜ਼ਾਂ ਆ ਗਈਆਂ ਸਾਰੀਆਂ ਪਿੱਤਲ ਦੇ ਆ। ਪ੍ਰਾਈਸ ਮੈਂ ਦਿਖਾ ਦਿੰਦੀ ਹਾਂ ਕਿੰਨੇ ਕੁ ਨੇ, 49.99। ਬਾਕੀ ਸਾਰਾ ਡੈਕੋਰੇਸ਼ਨ ਦਾ ਸਮਾਨ ਆ। ਵਿਜ਼ਿਟ ਜ਼ਰੂਰ ਕਰਿਓ ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਲੂਨੇਬਰਗ ਸ਼ਹਿਰ ਦੇ ਵਿੱਚ। ਬਾਕੀ ਹੋਰ ਵੀ ਮੇਰੇ ਖਿਆਲ ਹਮਬਰਗ, ਬਾਕੀ ਵੱਡੇ ਸ਼ਹਿਰਾਂ 'ਚ ਵੀ ਹੋਣਗੀਆਂ ਮਾਰਕੀਟ ਤੇ, ਪਰ ਐਂਟਰੀ ਇਹ ਕਾਰਡ ਦਿਖਾ ਕੇ ਦਿੰਦੇ ਨੇਗੇ। ਤੁਸੀਂ ਪੁੱਛ ਸਕਦੇ ਹੋ ਵੀ ਜੇ ਤੁਹਾਡਾ ਕਾਰਡ ਬਣ ਜੂਗਾ ਨਾ। ਖਾਸਾ ਸਮਾਨ ਭਰੀ ਪਈ ਆ ਮਾਰਕੀਟ। ਤੇ ਆਹ ਕਾਫੀ ਜਾਣੇ ਪੀਜ਼ਾ ਬਾਕਸ ਦਾ ਪੁੱਛ ਰਹੇ ਨੇ। ਪੀਜ਼ਾ ਬਾਕਸ ਇੱਥੇ ਵੀ ਮਿਲਦੇ ਨੇ ਇਹਨਾਂ ਮਾਰਕੀਟ ਦੇ ਵਿੱਚ ਵੀ। ਪੀਜ਼ਾ ਬਾਕਸ ਇੱਥੇ ਵੀ ਲੱਭ ਜਾਂਦੇ ਨੇ, ਪਰ ਪਤਾ ਨਹੀਂ ਇਹ ਮਜ਼ਬੂਤ ਹੈਗੇ ਨੇ ਜਾਂ ਨਹੀਂ। ਪਰ ਜਿਹੜੇ ਆਪਣੀ ਦੁਕਾਨ ਤੇ ਉਹ ਕਾਫੀ ਮਜ਼ਬੂਤ ਨੇ। ਪਤਾ ਨਹੀਂ ਉਹ ਕੰਪਨੀ ਨੇ ਭੇਜੇ ਨੇ ਤਾਂ ਕਿੱਥੋਂ ਮੰਗਵਾਏ ਨੇ ਉਹਨਾਂ ਨੇ ਆਰਡਰ ਤੇ, ਪਰ ਇੱਥੋਂ ਵੀ ਮਿਲ ਜਾਂਦੇ ਨੇ। ਟਾਈਮ ਪਾਸ ਲਈ ਤਾਂ ਇੱਥੋਂ ਵੀ ਚੀਜ਼ਾਂ ਲੈ ਲੈਂਦੇ ਆਪਾਂ ਇੱਦਾਂ ਦੀਆਂ। ਤੇ ਇੱਧਰ ਆ ਗਏ ਜੀ ਪੈਕਿੰਗਾਂ, ਟੂਟੇ ਲਿਫਾਫੇ ਜਿਹੜੇ ਆ, ਬਰਗਰਾਂ ਦੀਆਂ ਪੈਕਿੰਗਾਂ। ਮੈਂ ਵੀ ਕੁਛ ਲੈ ਲਵਾਂ। ਮੈਂ ਲੈਣੇ ਆ ਇੱਕ ਆਹ ਮੂਲ ਟੂਟੇ, ਹਾਏ ਬੀਬੀ ਕਿੰਨੇ ਭਾਰੇ ਨੇ, ਤੇ ਇੱਕ ਆਹ ਲੈਣੇ ਯੈਲੋ। ਇਹ ਆਪਾਂ ਦੋ ਲੈਣੇ ਆ ਮੂਲ ਟੂਟੇ, ਤੇ ਇੱਕ ਲੈਣੇ ਆ ਪੀਜ਼ਾ ਬਾਕਸ। ਆਪਣੇ ਜਿਹੜੇ ਹੈਗੇ ਨੇ ਉਹ ਖਤਮ ਹੋ ਗਏ। ਮੈਂ ਪੀਜ਼ਾ ਬਾਕਸ ਲੈਣੇ ਆ 33 ਵਾਲੇ। ਹਾਂਜੀ, ਆਹ ਪਏ ਆ 33 ਵਾਲੇ ਗਰੋਸ ਵਾਲੇ। ਉੱਦਾਂ ਆਪਾਂ ਫਰਮ ਤੋਂ ਮੰਗਵਾਉਂਦੇ ਆ, ਪਰ ਹੁਣ ਮੁੱਕਿਆ ਕਰਕੇ ਜਲਦੀ ਉਹਨਾਂ ਨੇ ਭੇਜਣੇ ਨਹੀਂਗੇ, ਤਾਂ ਫਿਰ ਟਾਈਮ ਪਾਸ ਲਈ ਇਹ ਵੀ ਵਧੀਆ ਨੇਗੇ। ਬਾਕੀ ਆ ਡਿਪ ਪੈਕਿੰਗਾਂ ਵਗੈਰਾ, ਛਾਲੇ ਜਿਹੜੇ ਪਾਸਤੇ ਵਾਲੇ ਤੁਸੀਂ ਸਾਰੇ ਮਿਲ ਜਾਂਦੇ ਨੇ ਇੱਥੋਂ। ਡਿਸਪੋਜ਼ੇਬਲ ਜਿਹੜੇ ਸਮਾਨ ਆ ਕਾਫੀ ਤਰ੍ਹਾਂ ਦਾ, ਸਸਤਾ ਵੀ, ਅੰਗੇਬੋਟ ਵੀ ਲੱਗੀ ਆ, ਮਹਿੰਗਾ ਵੀ ਆ। ਜਿੱਦਾਂ ਦੇ ਪ੍ਰਾਈਸ ਤੁਹਾਨੂੰ ਚਾਹੀਦੇ ਤੁਸੀਂ ਲੈ ਸਕਦੇ ਆ ਨਾ। ਆਹ ਹੈਗਾ ਫੈਟ ਲੂਜ਼ਰ ਵਗੈਰਾ। ਇੱਕ ਆਪਾਂ ਲੈਣਾ ਵਾ ਜੀ ਮਸ਼ੀਨ ਦਾ ਲੂਣ, ਮਸ਼ੀਨ 'ਚ ਪਾਉਣ ਵਾਲਾ ਲੂਣ ਲੈਣਾ, ਤੇ ਇੱਕ ਆਪਾਂ ਲੈਣਾ ਹੈ ਫੈਟ ਪੋਚਾ ਲਾਉਣ ਵਾਲਾ। ਆਪਾਂ ਚੱਕਣਾ ਪੋਚੇ ਵਾਲਾ। ਇਹ ਦੋ ਚੀਜ਼ਾਂ ਲੈਣੀਆਂ ਇੱਥੋਂ। ਤੇ ਉਹਦੇ ਤੋਂ ਇਲਾਵਾ ਬਿੱਲੀਆਂ ਕੁੱਤਿਆਂ ਦਾ ਖਾਣਾ, ਜਾਨਵਰਾਂ ਦਾ ਖਾਣਾ ਵੀ ਮਿਲਦਾ ਵਾ ਇੱਥੇ। ਤੇ ਉਸ ਤੋਂ ਬਾਅਦ ਗਿਟਰਿੰਕੇ ਆ ਗਏ।
ਕੋਲਾ, ਫੈਂਟਾ ਹੋ ਗਿਆ ਜਾਂ ਜਿੱਦਾਂ ਅਲਕੋਹਲ ਹੋ ਗਈ, ਸਾਰਾ ਕੁਛ ਹੀ ਆ। ਇੱਧਰ ਹੈਗਾ ਮੱਛੀਆਂ ਵਾਲਾ ਸੈਕਸ਼ਨ, ਇਹ ਚਾਹੀਦੀਆਂ ਨਹੀਂ ਆਪਾਂ ਨੂੰ। ਟੂਨ ਫਿਸ਼ ਵਗੈਰਾ ਮਿਲਦੀ ਇੱਧਰੋਂ। ਆਪਾਂ ਲੈਣੇ ਅੱਗੇ ਡਰਿੰਕ। ਹਾਂਜੀ, ਹੁਣ ਲੈਣਾ ਇੱਕ ਮੈਚੋਮਿਕਸ, ਇੱਕ ਲੈਣਾ ਭਾਈ ਕੋਲਾ, ਇੱਕ ਲੈਣਾ ਕੋਲਾ, ਇਹ ਦੋ ਚੀਜ਼ਾਂ ਲੈਣੀਆਂ। ਇੱਧਰ ਸਾਰੇ ਤਰ੍ਹਾਂ ਦੀ ਅਲਕੋਹਲ, ਵਾਈਨ ਸਭ ਕੁਝ ਮਿਲ ਜਾਂਦਾ। ਤੇ ਹੁਣ ਆਪਾਂ ਆ ਗਏ ਕੂਲ ਸੈਲੇ ਵੱਲ, ਇੱਥੋਂ ਮੀਟ ਵਗੈਰਾ ਮਿਲਦਾ ਵਾ। ਆਹ ਹੈਗੀ ਆ ਫਰਿੱਜ ਦਾ ਸਮਾਨ ਸਾਰਾ, ਕੇਜ਼ੇ ਹੋ ਗਏ, ਦੁੱਧ, ਦਹੀਂ, ਸਾਰਾ ਕੁਛ ਇੱਥੋਂ ਚਾਹੀਦਾ ਵਾ ਆਪਾਂ ਨੂੰ। ਆਪਾਂ ਨੂੰ ਚਾਹੀਦਾ ਕੇਜ਼ਿਆਂ ਦਾ ਬਲੋਕ। ਹੁਣ ਆਪਾਂ ਚੱਕਦੇ ਹਾਂ ਕੇਜ਼ਿਆਂ ਦਾ ਬਲੋਕ। ਕੇਜ਼ੇ ਲੈ ਲਏ। ਕੇਜ਼ਿਆਂ ਤੋਂ ਬਾਅਦ ਆਹ ਹੈਗੇ ਟੀਫੂਲ, ਜਿਹੜਾ ਸਬਜ਼ੀਆਂ, ਗਮਜ਼ੇ ਵਗੈਰਾ ਨੇ ਸਾਰੇ ਕੱਟੇ ਵੱਡੇ। ਇੱਥੋਂ ਆਪਾਂ ਨੂੰ ਕੁਛ ਨਹੀਂ ਚਾਹੀਦਾ, ਇਸ ਤੋਂ ਆਪਾਂ ਜਾਂਦੇ ਹਾਂ ਅਗਾਂਹ। ਦੋ ਪੈਕਟ ਲੈ ਲਏ ਪੌਮਸਾਂ ਦੇ, ਕਿਉਂਕਿ ਪੌਮਸ ਕੁਛ ਹੈ ਵੀ ਹੈਗੇ ਨੇ, ਕੱਲ੍ਹ ਨੂੰ ਹੈਗੀ ਛੁੱਟੀ ਤੇ ਉਹਦੇ ਕਰਕੇ ਫਿਰ ਖਤਮ ਵੀ ਨਾ ਹੋ ਜਾਣ, ਫਿਰ ਭੱਜ ਭਜਾਈ ਹੋਣੀ ਹੈ। ਆਹ ਫਰਿੱਜ ਆ ਜਿਹਦੇ ਵਿੱਚ ਆਂਗੇ ਬੋਟ ਵਾਲਾ ਸਮਾਨ ਤਰੀਕਾਂ ਘੱਟ ਰਹਿੰਦੀਆਂ ਵਾਲੀਆਂ ਲਾਉਂਦੇ ਨੇ, ਪਰ ਇਹ ਸਵੇਰੇ ਸਵੇਰੇ ਨਿਕਲ ਜਾਂਦਾ ਵਾ ਸਮਾਨ ਸਾਰਾ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਇਹਦੇ 'ਚ ਆਪਾਂ ਨੂੰ ਕੁਛ ਨਹੀਂ ਚਾਹੀਦਾ, ਆਪਣੇ ਕੰਮ ਦਾ ਕੁਛ ਨਹੀਂ ਹੈਗਾ। ਇਹ ਹੈਗੇ ਆ ਜੀ ਡੋਨਟ, ਮੈਨੂੰ ਲੱਗਦਾ ਇਹਨਾਂ ਦੀ ਲਾਈਟ ਚਲੀ ਗਈ, ਇੱਥੇ ਹੈ ਨਹੀਂ ਲਾਈਟ ਕੂਲ ਰੂਮ ਦੇ ਵਿੱਚ। ਇੱਧਰ ਨਗਟ ਡੋਨਟ ਵਗੈਰਾ ਆ ਗਏ ਸਾਰੇ। ਆਹ ਫਲਾਈਸ਼ ਆ ਗਈਆਂ, ਇੱਧਰ ਨਗਟ ਸਮਾਨ ਸਾਰਾ। ਤੇ ਆਪਾਂ ਨੂੰ ਚਾਹੀਦਾ ਵਾ ਜੀ ਸ਼ਵਾਈਨ, ਆਪਾਂ ਲੈਣਾ ਸ਼ਵਾਈਨ। ਲੈ ਲਿਆ ਆਪਾਂ ਸ਼ਵਾਈਨ ਗੀਰੋਸ ਬਣਾਉਣ ਲਈ, ਹਿੱਸੇ ਤੇ ਪੈਂਦੀ ਹੈ ਇਹ। ਗਾਂਹ ਦੇਖਦੇ ਹਿੰਚਨ ਲੈਣਾ ਹੁਣ। ਦੋ ਪੈਕਟ ਲੈ ਲਏ ਨੇ ਹਿੰਚਨ ਦੇ, ਇਹ ਵੀ ਪਿੱਸੇ ਤੇ ਪਊਗਾ, ਮੈਰੀਨੇਟ ਕਰਕੇ ਖੁਦ ਹੀ ਬਣਾ ਕੇ ਪਾਵਾਂਗੇ, ਕਿਉਂਕਿ ਦੂਸਰਾ ਇੰਨਾ ਪਸੰਦ ਨਹੀਂ ਕਰਦੇ। ਆਪਣੇ ਖੁਦ ਦੇ ਮਸਾਲੇ ਲਾਏ ਹੁੰਦੇ ਨੇ, ਥੋੜ੍ਹਾ ਜਿਹਾ ਵਧੀਆ ਲੱਗਦਾ। ਤੇ ਗਾਂਹ ਆ ਗਿਆ ਜੀ ਸ਼ਿੰਕਨ, ਸਲਾਮੀ ਕੱਟੀਆਂ ਹੋਈਆਂ, ਬਰੂਸਟਲ ਵਗੈਰਾ। ਤੇ ਇੱਧਰ ਸਬਜ਼ੀਆਂ ਦਾ ਸੈਕਸ਼ਨ ਆ ਸਾਰਾ। ਇਹ ਸਬਜ਼ੀਆਂ ਆ ਗਈਆਂ, ਇਹ ਸਾਰਾ ਅੰਦਰ ਸਬਜ਼ੀਆਂ ਦਾ ਵਾ, ਜਿੱਥੇ ਮੈਂ ਅਮਰੂਦ ਦੀ ਵੀਡੀਓ ਬਣਾ ਕੇ ਲੈ ਕੇ ਗਈ ਸੀ। ਆਹ ਸਾਰੀਆਂ ਸਬਜ਼ੀਆਂ ਨੇ ਚੀਜ਼ਾਂ। ਇੱਧਰ ਚੋਂ ਆਪਾਂ ਨੂੰ ਕੁਛ ਨਹੀਂ ਚਾਹੀਦਾ ਫਿਲਹਾਲ।
ਇੱਧਰ ਸਾਰੀਆਂ ਸੌਸਾਂ ਵਗੈਰਾ ਆ ਗਈਆਂ, ਮਸਾਲੇ, ਸੌਸਾਂ ਦਾ ਸੈਕਸ਼ਨ ਆ ਗਿਆ। ਆਪਾਂ ਨੂੰ ਚਾਹੀਦਾ ਆੜੂ, ਲੱਭਦੇ ਹਾਂ ਆੜੂ ਕਿੱਥੋਂ ਮਿਲੂਗਾ। ਆਹ ਪਿਆ ਆੜੂ, ਭਾਜੀ ਲੁੱਕ ਕੇ ਬੈਠਾ ਵਾ, ਤਾਂ ਕੋਈ ਚੋਰੀ ਨਾ ਕਰ ਲਏ ਇਹਨੂੰ। ਲਓ ਜੀ, ਲੈ ਲਏ ਦੋ ਆੜੂ, ਬਹੁਤ ਆ। ਇਹ ਵੀ ਜਦੋਂ ਖੁੱਲ੍ਹ ਜਾਂਦੇ ਨੇ ਫਿਰ ਇਹ ਖਰਾਬ ਹੀ ਹੁੰਦੇ ਨੇ। ਹੁਣ ਆ ਗਏ ਜੀ ਆਟਿਆਂ ਵੱਲ, ਜਿਹੜਾ ਆਪਾਂ ਆਟਾ ਯੂਜ਼ ਕਰਦੇ ਹਾਂ, ਬਾਕੀ ਕੋਈ 22 ਦਾ, ਕੋਈ 21 ਦਾ, ਆਪਾਂ ਕਰਦੇ ਹਾਂ ਮਹਿੰਗਾ ਆਟਾ 27 ਵਾਲਾ। ਸੋਹਣੀ ਜਿਹੀ ਬੀਬੀ ਨੇ ਬਣਾਤਾ ਸਾਡਾ 278 ਦਾ ਬਿੱਲ। ਹਾਏ, ਐਡਾ ਵੱਡਾ ਬਿੱਲ, ਹਾਏ ਮੇਰਾ ਦਿਲ ਘਟ ਗਿਆ। ਪੂਰਾ ਕੁ ਸਮਾਨ ਦਾ ਤੇ ਬਿੱਲ ਵਾਹਵਾ ਵੱਡਾ ਬਣ ਗਿਆ। Nein, brauche ich nicht. Danke, nur Rechnung geben bitte. ਚਲੋ ਜੀ, ਇੰਨੀ ਕੁ ਸ਼ਾਪਿੰਗ ਸੀ, ਇੰਨਾ ਕੁ ਸਮਾਨ ਲਿਆ, ਪਰ ਹਰ ਦੂਜੇ ਤੀਜੇ ਦਿਨ ਲੈਂਦੇ ਆ, ਤਾਂ ਹੀ ਥੋੜਾ ਲਿਆ ਗਿਆ ਸੀ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਇੱਥੇ ਆਇਓ ਜੀ।